ਬਾਰਾਂ ਹੀ ਲਾਏ ਟਾਇਰ।
ਅਲਾਏ ਲੱਗੇ ਨੇ ਜੀ, ਟਾਇਰ ਨਵੇਂ ਨੇ, ਐਂਪ ਬੂਫਰ ਇਹਦੇ ਵਿੱਚ ਲੱਗਿਆ ਹੋਇਆ ਜੀ, ਉਹ ਨਾਲ ਹੀ ਦੇਊਂਗਾ, ਐਵੇਂ ਹੀ ਆਇਆ।
ਹਾਂਜੀ, ਅੱਛਾ ਨਾਲ ਠੀਕ ਹੈ, ਟੱਚ ਪਲੇਅਰ ਉਹ ਲੱਗਿਆ ਹੋਇਆ ਤੇ ਚੈੱਕ ਕਰ ਲਿਓ ਕਾਰ ਬਈ ਹਨਾ।
ਹਾਂਜੀ, ਬੈਕ ਕੈਮਰਾ ਵਗੈਰਾ ਕਾਰ ਅੰਦਰ ਚੈੱਕ ਕਰ ਲਓ, ਕੰਚ ਵਰਗੀ ਕਾਰ ਆ ਜਮਾ ਜੀ।
ਹੂੰ ਹੂੰ ਠੀਕ ਹੈ।
ਚਾਲ ਚਲਾਵਾ ਗੱਡੀ ਦਾ ਜਮਾ ਨਵਾਂ, ਦੋਨੋਂ ਚਾਬੀਆਂ।
ਹੂੰ ਆ ਆ ਗਈ। ਹੁਣ ਇਹਦਾ ਰੇਟ ਸੁਣ ਕੇ ਦੇਖਿਓ ਤੁਸੀਂ, ਇਹ ਰੇਟ ਮਹਾ ਬਈ ਯਾਰ ਬਸ ਏਜੰਸੀ ਵਾਲੇ ਵੀ ਆ ਕਹਿਣਗੇ ਯਾਰ ਦੇ ਦੇ ਸਾਨੂੰ ਜਿਹੜਾ ਰੇਟ ਆਪਾਂ ਦੇ। ਡੀਜ਼ਲ ਦੀ ਹੈ,
ਡੀਜ਼ਲ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਬਾਰਾਂ ਜੀ।
ਮਾਡਲ ਦੋ ਹਜ਼ਾਰ ਬਾਰਾਂ, ਰੇਟ
ਰੇਟ ਕਾਰ ਦੇ ਦਾਂਗੇ ਜੀ ਦੋ ਲੱਖ ਵੀਹ ਹਜ਼ਾਰ ਦੀ, ਪੱਚੀ ਹਜ਼ਾਰ ਦੀ ਸੀ ਐਨ ਜੀ ਨਾਲ ਗਿਫਟ ਆ
ਪਚਵੰਜਾ ਹਜ਼ਾਰ ਚ ਕਾਰ ਹੈਗੀ, ਨਾਲ ਸੀ ਐਨ ਜੀ ਦਾ ਢੋਲ ਵਗੈਰਾ ਸਾਰਾ ਪਾਸਿੰਗ ਲੱਗੀ ਹੋਈ ਆ, ਉੱਪਰ ਕਾਗਜ਼ਾਂ ਚੜੀ ਹੋਈ ਆ। ਇਹ ਰੇਟ ਬਈ ਕਿਸੇ ਪਾਸੋਂ ਨਹੀਂ ਮਿਲਣਾ। ਪੱਚੀ ਹਜ਼ਾਰ ਦੀ ਸੀ ਐਨ ਜੀ ਤੁਹਾਡੀ ਪੱਚੀ ਹਜ਼ਾਰ ਦੀ ਕਾਰ ਰਹੇਗੀ।
ਕਰ ਰਹੀ
ਦਸ ਮਾਡਲ ਡਿਜ਼ਾਇਰ ਸਿਰਫ ਇੱਕ ਲੱਖ ਤੇ ਦਸ ਹਜ਼ਾਰ ਦੀ ਵਿਦ ਸੀ ਐਨ ਜੀ ਕਾਰ ਤੇ ਲੱਗੀ ਹੋਈ, ਵਿਦ ਐਨ ਓ ਸੀ ਦਵਾਂਗੇ ਬਈ।
ਵਿਦ ਐਨ ਓ ਸੀ।
ਹੁਣ ਇਹਦੀ ਐਵਰੇਜ ਮੈਂ ਗੱਲ ਕਰਾਂ ਵੀ ਐਵਰੇਜ ਤੁਹਾਨੂੰ ਤੀਹ ਦੇ ਲਵੇ ਲਾਉਣੇ ਦੇ ਦੂੰ, ਵੱਧ ਭਾਵੇਂ ਦੇ ਦੇ।
ਤੀਹ ਦੇ ਲਵੇ ਲਵੇ ਸੀ ਐਨ ਜੀ ਦੇ ਤਕਰੀਬ ਤਿੰਨੀ ਕਾਰਾਂ।
ਹਾਂ, ਤੀਹ ਤੂੰ ਦੀ ਐਵਰੇਜ ਦੇ ਦਿੰਦੀ ਆ ਇਹ ਬਈ।
ਹੂੰ ਆਰਾਮ ਨਾਲ
ਜੇ ਕੋਈ ਗੱਡੀ ਐਕਸੀਡੈਂਟ ਹੋਈ ਫੇਰ?
ਹਰਜਾਨਾ ਭਰ ਦਾਂਗੇ ਬਾਈ,
ਅੱਛਾ, ਜੇ ਕੋਈ ਰੇਟ ਆਪਣੇ ਵਾਲੇ ਦੇ ਦੇ।
ਕੰਮ ਬੰਦ ਕਰ ਦਾਂਗੇ।
ਲੈ ਵੀ ਬਾਈ, ਤੀਜੀ ਵੀਡੀਓ ਤੇ ਦੁਬਾਰਾ ਫੇਰ ਕਹਿਣਾ, ਜੇ ਕੋਈ ਰੇਟ ਸਾਡੇ ਵਾਲੇ ਦੇ ਦੇ ਤਾਂ ਕੰਮ ਬੰਦ ਕਰ ਦਾਂਗੇ। ਪਹਿਲਾਂ ਵਾਲੀ ਵੀਡੀਓ ਬਹੁਤ ਵਧੀਆ ਪਿਆਰ ਦਿੱਤਾ, ਇੱਕ ਵੀ ਗੱਡੀ ਕੋਈ ਉਹ ਨਹੀਂ ਹੈਗੀ ਜਿਹੜੀ ਆਪਾਂ ਪਹਿਲਾਂ ਵੀਡੀਓ 'ਚ ਪਾਈ ਹੋਵੇ।
ਹਾਂਜੀ
ਮਤਲਬ ਵੀ ਹੰਡਰਡ ਪਰਸੈਂਟ ਸਾਰਾ ਸਟਾਕ ਜਿਹੜਾ ਸੋਲਡ ਆਊਟ ਹੋ ਚੁੱਕਿਆ ਸੀਗਾ। ਤੇ ਅੱਜ ਫੇਰ ਆਪਾਂ ਦੁਬਾਰੋਂ ਆਏਗੇ ਲਦਾਲ ਲਹਿਰੇ ਗਾਗੇ ਦੇ ਲਵੇ ਆ ਬਈ ਹਨਾ ਪਿੰਡ ਘਰੀ ਬਾਈ ਹੋਰਾਂ ਕੋਲੇ ਕਾਰਾਂ ਹੁੰਦੀਆਂ, ਜੇ ਕੋਈ ਕਾਰ ਲੈਣੀ ਆ ਤਾਂ ਵਿਜ਼ਿਟ ਕਰ ਲਿਓ।
ਹਾਂਜੀ ਬਾਈ,
ਅੱਜ ਹੈਗੀਆਂ ਨੌ ਕਾਰਾਂ ਆਪਣੇ ਲਵੇ, ਨੌ ਬੰਦਿਆਂ ਦੀ ਹਿੱਸੇ ਆਉਣੀ ਆ ਬਈ।
ਹਾਂਜੀ
ਚਾਹੇ ਤੁਸੀਂ ਨੌ ਵਿਊਆਂ ਦੇ ਵਿੱਚ ਸਾਰੇ ਖਰੀਦ ਲਓ, ਚਾਹੇ ਨੌ ਲੱਖ 'ਚ ਖਰੀਦ ਲਓ, ਤੁਹਾਡੀ ਇੱਛਾ। ਜੇ ਨੌ ਲੱਖ ਵਿਊ ਆ ਗਿਆ ਤਾਂ ਇਹਦੇ ਕੰਨ ਖਾਣੇ ਆ, ਤੇ ਨੌ ਆ ਗਏ ਤਾਂ ਹਨਾ। ਤੇ ਨੰਬਰ ਮੈਂ ਸਕਰੀਨ ਤੇ ਪਾਤਾ ਸੀ। ਫੋਨ ਵਗੈਰਾ ਆਉਂਦੇ ਨੇ ਬਈ ਵਧੀਆ ਬਾਈਆਂ ਦੇ?
ਬਾਈ, ਬਹੁਤ ਜ਼ਿਆਦਾ ਆਉਂਦੇ ਨੇ। ਇੱਕ ਬਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਫੋਨ ਹੀ ਉਹ ਬੰਦਾ ਕਰੋ ਬਾਈ ਜਿਹਨੇ ਲੱਗੜ ਕਾਰਾਂ ਲੈਣੀਆਂ ਨੇ, ਠੀਕ ਹੈ ਨਾ?
ਅੱਛਾ ਠੀਕ ਹੈ,
ਇਹ ਹੱਥ ਬੰਨ੍ਹ ਕੇ ਬੇਨਤੀ, ਬਹੁਤ ਜ਼ਿਆਦਾ ਕੋਈ ਵਾਰੀ ਇਹੋ ਜਿਹਾ ਫੋਨ ਹੁੰਦੇ ਨੇ ਉਹਦੇ ਮੰਨ ਕੇ ਜਿਹਨੇ ਕਾਰ ਲੈਣੀ ਹੋਵੇ ਉਹਦਾ ਨਾਂ ਸੁਣਿਆ ਜਾਵੇ, ਦੂਜੇ ਦੇ ਲੱਗੇ ਰਹੀਏ ਹਨਾ ਆਪਾਂ, ਬਸ ਇਹੀ ਬੇਨਤੀ ਆ।
ਠੀਕ ਹੈ, ਠੀਕ ਹੈ। ਤੇ ਅੱਜ ਬਈ ਹਨਾ ਇੱਕ ਦੋ ਕਾਰਾਂ ਇਹੋ ਜਿਹੀਆਂ ਇਹੋ ਜਿਹੇ ਮੰਦੇ ਰੇਟ ਤੇ ਦਵਾਂਗੇ ਵੀ ਕੋਈ ਉਹ ਰੇਟ ਜਮੀ ਨਹੀਂ ਦੇ, ਉਹ ਸੋਚ ਵੀ ਨਹੀਂ ਸਕਦਾ ਵੀ ਉਹ ਰੇਟ 'ਤੇ ਦੇ ਦਾਂਗੇ ਆਪਾਂ ਹਨਾ।
ਹਾਂਜੀ ਬਾਈ। ਆ
ਤੇ ਬਸ ਐਂਡ ਤੱਕ ਬਣੇ ਰਹੋ। ਪਹਿਲੀ ਕਾਰ ਉਹੀ ਦਿਖਾ ਦਈਏ, ਉਹਨੂੰ ਐਂਡ ਤੇ ਦਿਖਾਵਾਂਗੇ, ਉਹਨੂੰ ਐਂਡ ਤੇ ਦਿਖਾਵਾਂਗੇ।
ਐਂਡ ਐਂਡ ਤੇ ਦਿਖਾਵਾਂਗੇ।
ਪਹਿਲੀ ਆਪਣੇ ਉਹ ਭਰਾਵਾਂ ਵਾਸਤੇ ਜਿਨ੍ਹਾਂ ਦਾ ਬਜਟ ਹੈਗਾ ਅੰਡਰ ਪੰਜ ਲੱਖ, ਪੰਜ ਲੱਖ ਤੋਂ ਥੱਲੇ ਬਜਟ ਆ ਜਿਨ੍ਹਾਂ ਦਾ, ਐਕਸ ਯੂ ਵੀ ਕਾਰ ਲੱਭ ਰਹੇ ਹੋ ਤਾਂ ਆਹ ਕਾਰ ਦਊਂਗਾ ਤੁਹਾਨੂੰ। ਰੇਟ ਸੁਣਿਓ ਤੁਸੀਂ। ਅੱਛਾ, ਮਾਡਲ?
ਮਾਡਲ ਦੋ ਹਜ਼ਾਰ ਪੰਦਰਾਂ ਬਾਈ, ਫਸਟ ਪਾਰਟੀ ਦੀ, ਦੋਨੋਂ ਚਾਬੀਆਂ ਤੇ ਕਾਰ ਬਿਲਕੁਲ ਨਵੀਂ ਬਟਾ ਨਵੀਂ, ਨਵੀਂ ਬਟਾ ਨਵੀਂ ਜੀ, ਠੀਕ ਹੈ ਨਾ?
ਹਾਂਜੀ, ਹੂੰ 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 ਓਕੇ, ਬਿਲਕੁਲ ਨਵੀਂ, ਠੀਕ ਹੈ।
ਕਾਰ ਦਾ ਰੇਟ ਇਹ ਜਿਹਾ ਦੇ ਦਾਂਗੇ ਵੀ ਕਿਸੇ ਨੇ ਸੋਚਿਆ ਨਹੀਂ ਹੋਣਾ
ਲੈ ਬਾਈ, ਤੇ ਇਹਦਾ ਵੀ ਮਾਰਕੀਟ ਰੇਟ ਦੇ ਨਾਲੋਂ ਲਗਭਗ ਸੱਠ ਸੱਤਰ ਹਜ਼ਾਰ ਰੁਪਏ ਰੇਟ ਘੱਟ ਹੋਊਗਾ ਬਾਈ, ਠੀਕ ਹੈ।
ਜੀ ਬਾਈ ਜੀ।
ਤੇ ਆਹ ਚੈੱਕ ਕਰੋ ਤੁਹਾਡੇ ਸਾਹਮਣੇ ਬਈ ਹਨਾ, ਜੇ ਕਿਸੇ ਨੇ ਕੋਈ ਇਹ ਕਾਰ ਲੈਣੀ ਆ ਪਹਿਲੇ ਨਾਂ ਦੀ, ਕੰਡੀਸ਼ਨ ਤੁਹਾਨੂੰ ਦਿਖਾਤੀ ਮੈਂ। ਅੱਛਾ, ਇੰਜਨ ਦਿਖਾ ਦੀ ਇੱਕ ਵਾਰੀ, ਇੰਜਨ ਦਿਖਾਓ ਮਾੜਾ ਜਿਹਾ ਬਾਈ ਹਨਾ, ਤੁਹਾਨੂੰ ਸਾਰੀ ਦਿਖਾ ਦਾਂ ਮੈਂ।
ਹਾਂਜੀ ਬਾਈ,
ਤੇ ਚੈੱਕ ਕਰ ਲਿਓ, X U V ਪੰਜ ਸੌ ਸੱਤ ਸੀਟਰ ਕਾਰ ਆ, ਸਵਿਫਟ ਦੇ ਰੇਟ ਦੇ ਵਿੱਚ ਤੁਹਾਨੂੰ ਇਹ ਕਾਰ ਮਿਲ ਜਾਣੀ ਆ ਬਾਈ। ਚੈੱਕ ਕਰੋ,
ਕੋਈ ਧੋਤੀ ਸਵਾਰੀ ਕੁਝ ਨਹੀਂ ਬਾਈ। ਆਹ ਦੇਖੋ ਬਾਹਰ ਨੂੰ ਰੋਡ ਜਮਾ ਜਮਾ,
ਕੋਈ ਲੱਗੀ ਵੱਜੀ ਨਹੀਂ, ਸਾਰਾ ਨਾਲ ਦਾ ਹੀ ਆ ਬਾਈ, ਬੋਨਟ ਵਗੈਰਾ ਹਨਾ, ਸਾਰਾ ਕੁਝ ਪੂਰਾ ਵਧੀਆ।
ਹਰ ਚੀਜ਼ ਦੀ ਆਪਣੀ ਗਾਰੰਟੀ ਹੋਊ ਕਾਰ ਦੀ ਜੀ।
ਹੂੰ ਹੂੰ ਆਹ ਦੇਖੋ, ਆਹ ਲਾਈਟਾਂ ਵੀ ਈਵਨ ਕਿ ਹਾਲ ਤੱਕ ਮਹਿੰਦਰਾ ਦੀਆਂ ਨੇ, ਆਹ ਚੈੱਕ ਕਰੋ, ਮਹਿੰਦਰਾ ਦੀਆਂ ਲਾਈਟਾਂ ਬਈ ਹੈ, ਕੋਈ ਮਤਲਬ ਵੀ ਲਾਈਟ ਵੀ ਚੇਂਜ ਨਹੀਂ ਹੈਗੀ।
ਦੋਨੇ ਪਾਸੇ ਜੀ।
ਬਾਕੀ ਜਦੋਂ ਤੁਸੀਂ ਆਓਗੇ ਬਈ ਚੈੱਕ ਕਰ ਲਿਓ ਚੰਗੀ ਤਰੀਕੇ ਨਾਲ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਉਹ ਤੋਂ ਬਾਅਦ ਵੀ ਹਨਾ ਚੈੱਕ ਕਰਨੀ, ਤੁਹਾਨੂੰ ਕਿੰਨੇ ਕੁ ਚੈੱਕ ਕਰਨੀ ਆਉਂਦੀ ਹੈ ਕਾਰ, ਚੈੱਕ ਕਰਿਓ ਤੇ ਕਾਰ ਲੈ ਜਾਓ। ਐਕਸ ਯੂ ਵੀ ਪੰਜ ਸੌ ਪੰਦਰਾਂ ਮਾਡਲ ਦੱਸਿਆ, ਪਹਿਲੇ ਨਾਂ ਦੀ ਦੱਸਿਆ, ਪੈਟਰੋਲ ਤੇ ਹੈ?
ਪੰਦਰਾਂ ਮਾਡਲ ਆ ਜੀ, ਪਹਿਲੇ ਨਾਮ ਦੀ ਜੀ, ਡੀਜ਼ਲ ਜੀ।
ਅੱਛਾ ਡੀਜ਼ਲ ਦੀ। ਅੱਛਾ ਕਿੰਨੇ ਰੁਪਈਆਂ ਦੀ ਕਾਰ ਹੈ?
ਹਾਂਜੀ ਹਾਂਜੀ ਡੀਜ਼ਲ। ਕਾਰ ਦੇ ਦਾਂਗੇ ਜੀ ਚਾਰ ਲੱਖ ਪੰਜ ਹਜ਼ਾਰ ਰੁਪਏ ਦੀ।
ਚਾਰ ਲੱਖ ਪੰਜ ਹਜ਼ਾਰ ਚ। ਉਹ ਤੋਂ ਮਾਨਤਾਨ ਹੋਊਗਾ ਕੁਛ?
ਹਾਂਜੀ, ਹੁਣ ਰੇਟ ਇਹਦੇ ਤੁਹਾਨੂੰ ਇਹ ਰੇਟ ਹੀ ਇਹ ਦਿੱਤਾ।
ਚੱਲ ਹੋ ਜਾਊਗਾ।
ਫਰੰਟ ਸ਼ੀਸ਼ਾ ਵੀ ਨਾਲ ਦਾ ਜੀ ਕਾਰ ਦਾ।
ਫਰੰਟ ਸ਼ੀਸ਼ਾ ਵੀ ਨਾਲ ਦਾ ਭਾਈ।
ਹਾਂਜੀ ਹਾਂ,
ਚਾਰ ਲੱਖ ਪੰਜ ਹਜ਼ਾਰ ਚੋਂ ਵੀ ਕੁਛ ਨਾ ਕੁਛ ਮਾੜਾ ਮੋਟਾ ਵੀ ਆਪਾਂ ਕਿ ਤੁਹਾਡਾ ਆਉਣ ਜਾਣ ਦਾ ਖਰਚਾ ਨਿਕਲ ਜੇ ਬਈ ਹਨਾ, ਉਹ ਤੁਹਾਡਾ ਵੀ ਮਾਨਤਾਨ ਹੋ ਜਾਊਗਾ।
ਕੋਈ ਗੱਲ ਨਹੀਂ ਬਾਈ ਯਾਰ, ਐ ਥੋੜੀ।
ਵੀ ਰੇਟ ਜਿਹੜਾ ਇਹ ਰੇਟ ਦੇਤਾ ਸਾਰੀ ਮਾਰਕੀਟ ਤੋਂ ਇਹੋ ਜਿਹਾ ਰੇਟ ਨਹੀਂ ਮਿਲਣਾ ਜਿਹੜਾ ਰੇਟ ਤੁਹਾਨੂੰ ਮੈਂ ਅੱਜ ਦੇਤਾ। ਠੀਕ ਹੈ ਬਈ, ਐਕਸ ਯੂ ਵੀ ਪੰਜ ਸੌ। ਤੇ ਆਹ ਆ ਗਈ ਅਲਟੋ, ਹੁਣ ਜਿਹਦਾ ਛੋਟਾ ਬਜਟ ਆ।
ਆਲਟੋ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਫਸਟ ਪਾਰਟੀ ਆ ਤੇ ਸੀ ਐਨ ਜੀ ਗ੍ਰੀਨ, ਠੀਕ ਹੈ।
ਹਾਂਜੀ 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 ਓਕੇ,
ਗੱਡੀ ਦੇ ਦਾਂਗੇ ਜੀ ਡੇਢ ਲੱਖ ਰੁਪਏ ਦੀ ਨਾਲ, ਫਰੰਟ ਸ਼ੀਸ਼ਾ ਵੀ ਨਾਲ ਦਾ ਜੀ।
ਡੇਢ ਓਕੇ। ਲੈ ਵੀ ਸੀ ਐਨ ਜੀ ਵਾਲੀਆਂ ਗੱਡੀਆਂ ਵੀ ਹੈਗੀਆਂ ਅੱਜ ਆਪਣੇ ਲਈ ਬਾਈ ਹਨਾ।
ਗੱਡੀ ਚੈੱਕ ਕਰੋ,
ਚੈੱਕ। ਅੱਛਾ ਦਬਦੀ ਦੁਬਦੀ ਤਾਂ ਸੀ ਐਨ ਜੀ?
ਜਮੀ ਇੱਕ ਪਰਸੈਂਟ ਵੀ ਨਹੀਂ ਬਾਈ, ਜ਼ਿੰਮੇਵਾਰੀ ਹੋਊ ਕਾਰ ਦੀ ਆਪਣੀ।
ਠੀਕ ਹੈ, ਚੈੱਕ ਕਰ ਲਓ ਬਈ, ਅੰਦਰੋਂ ਵੀ ਸਾਫ਼ ਹੈ ਕਾਰ, ਬਾਹਰੋਂ ਵੀ ਸਾਫ਼ ਹੈ। ਕਲਰ ਹੈਗਾ ਗੋਲਡਨ ਜਿਹਾ ਨਾ, ਜਿਹੜਾ ਮੈਂ ਇੱਥੇ ਤਾਂ ਬਹੁਤ ਚੱਲਦਾ ਕਲਰ ਇਹ, ਇਹਦੇ ਵਿੱਚ ਬਹੁਤ ਸੋਹਣਾ ਬਈ ਕਲਰ ਹੈ ਨਾ ਇਹ, ਤੇ ਮਾਰਕੀਟ 'ਚ ਚੱਲਦਾ ਵਧੀਆ ਕਲਰ ਇਹ, ਮਤਲਬ ਵੀ ਵਿਕੀ ਜਾਂਦੇ ਗਾ।
ਹਾਂਜੀ ਹਾਂ, ਹਾਂਜੀ ਹਾਂ, ਦੋਨੋਂ ਚਾਬੀਆਂ ਨਾਲ ਨੇ ਜੀ। ਦੇਖੋ ਕਾਰ ਜੀ,
ਆਹ ਚੈੱਕ ਕਰੋ ਬਈ ਹਨਾ, ਹੈ ਕਿਸੇ ਪੱਖੋਂ ਕੋਈ ਆਪਾਂ ਕਹਦੀਏ ਵੀ ਜਿਵੇਂ ਕਹੇ ਨਾ ਬਈ ਹਨਾ, ਦਿੱਲੀ ਦੀਆਂ ਕਾਰਾਂ ਜਰੀਆਂ ਹੁੰਦੀਆਂ ਜੇ ਹੁੰਦੀਆਂ।
ਦੇਖੋ ਜੀ ਬੋਨਟ ਆਹ ਦੇਖੋ ਜੀ, ਫਰੰਟ ਫੱਟੀ ਵੀ ਨਾਲ ਦੀ ਆ।
ਆਹ ਦੇਖੋ ਬੰਦੇ ਨੇ ਉਵੇਂ ਲਿਖ ਕੇ ਲਾ ਰੱਖਿਆ ਹੈਗਾ ਵੀ ਇਹ ਕੰਪਨੀ ਦਾ ਬਾਅਦ ਚੋਂ ਲਾਇਆ, ਪਹਿਲਾਂ ਆਪ ਹੀ ਲਾਤਾ ਉਹਨਾਂ ਨੇ। ਵਧੀਆ ਯਾਰ, ਕੋਈ ਲੀਕੇਜ ਲੂਕੇਜ ਨਹੀਂ ਹੈਗੀ ਕਾਰ।
ਬਿਲਕੁਲ ਹੀ ਨਹੀਂ ਜੀ,
ਤੇ ਲੈ ਜਾਓ ਬਈ ਜੇ ਕਿਸੇ ਨੇ ਕਾਰ ਲੈਣੀ ਆ। ਰੇਟ
ਡੇਢ ਲੱਖ ਰੁਪਏ ਦੀ।
ਡੇਢ ਲੱਖ ਰੁਪਈਆਂ ਦੇ ਵਿੱਚ, ਇੱਕ ਲੱਖ ਪੰਜਾਹ ਹਜ਼ਾਰ ਚ ਕੇ ਟੈਨ।
ਹਾਂਜੀ, ਸਿਰਫ ਆਹ ਬੈਂਪਰ ਹੈ ਜੀ ਇੱਕ ਵੈਲਡਿੰਗ ਹੋਇਆ ਹੋਇਆ, ਠੀਕ ਹੈ ਨਾ।
ਹਾਂਜੀ, ਇਹ ਪੇਂਟ ਕਰਾਉਣਾ ਪਊ ਬੰਦੇ ਨੂੰ।
ਹਾਂ, ਬਾਕੀ ਓਰੀਜਨਲ ਆ ਕਾਰ ਸਾਰੀ,
ਠੀਕ ਹੈ। ਤੇ ਬਈ ਇਹ ਨਾ ਬਾਈ ਦੀ ਸਿਫਤ ਹੈ ਵੀ ਯਾਰ ਬਸ ਵੀ ਆਪ ਹੀ ਕਰਾ ਲਓ ਜਿਹੜਾ ਕੁਝ ਕਰਾਉਣਾ, ਮੈਂ ਤਾਂ ਲਿਆ ਰੱਖਿਆ।
ਆਪ ਹੀ ਕਰਾ ਲਓ ਜਿਹੜਾ ਕੁਝ ਕਰਾਉਣਾ, ਉਹ ਨਹੀਂ ਲਿਪਾ ਪੋਚੀ ਕੁਛ ਨਹੀਂ।
ਮਾਡਲ ਮਾਡਲ ਕਿੰਨਾ ਸੀ ਇਹ? ਬਾਰਾਂ।
ਦੋ ਹਜ਼ਾਰ ਬਾਰਾਂ ਜੀ, ਫਰੰਟ ਸ਼ੀਸ਼ਾ ਵੀ ਨਾਲ।
ਫਰੰਟ ਸ਼ੀਸ਼ਾ, ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ। ਮੈਂ ਤਾਈਓ ਦੁਬਾਰਾ ਪੁੱਛਿਆ, ਮੈਂ ਕਨਫਰਮ ਕਰ ਲਈਏ ਬਈ।
ਹੂੰ,
ਚੌਥੇ ਮਹੀਨੇ ਦੀ ਕਾਰ ਹੈ ਤੇ ਕਾਰ ਚੰਗੀ ਹੈ, ਟਾਇਰ ਨਵੇਂ, ਟਾਇਰ ਵੀ ਨਵੇਂ।
ਨਵੇਂ ਜੀ, ਨਵੇਂ
ਬਸ ਜਿਵੇਂ ਆਪਾਂ ਕਹਿੰਦੇ ਵੀ ਤੇਲ ਪਵਾਉਣਾ ਤੇ ਚਲਾਉਣਾ, ਇਹਦੇ ਵਿੱਚ ਇਕੱਲਾ ਬੰਪਰ ਪੇਂਟ ਕਰਾਉਣਾ ਤੇ ਚਲਾਉਣਾ ਹਨਾ।
ਚਲਾਉਣਾ ਬਸ। ਹਾਂਜੀ ਹਾਂ,
ਤੇ ਆਹ ਆ ਗਈ ਬਈ, ਉਸ ਤੋਂ ਬਾਅਦ ਅਗਲੀ ਕਾਰ ਆ ਗਈ। ਇਹ ਕਲਰ ਕਿਹੜਾ ਇਹ?
ਇਹ ਕਲਰ ਤੁਸੀਂ ਦੇਖ ਲਓ ਕਿਹੜਾ ਲੱਗਦਾ ਤੁਹਾਨੂੰ,
ਇਹ ਤਾਂ ਆਪਣੇ ਸਮਝੋ ਬਾਹਰ ਹੈ। ਤੇ
ਪਿਆਰਾ ਕਲਰ ਆ ਜੀ, ਇਹ ਚ ਚੱਲਦਾ ਇਹ ਕਲਰ।
ਹਾਂਜੀ ਹਾਂਜੀ
ਦਸ ਮਾਡਲ ਆ ਜੀ, ਵੀ ਐਕਸ ਆਈ ਆ, ਤਕਰੀਬ ਸਾਰੀ ਓਰੀਜਨਲ।
ਹਾਂਜੀ
ਬੈਂਪਰ ਇਹਦਾ ਵੀ ਕਰਾਉਣਾ ਪੈਣਾ।
ਠੀਕ ਹੈ, ਕਰੋ ਚੈੱਕ ਬਈ।
ਕਾਰ ਚੱਕ ਕੇ ਦੇਖੋ, ਬਹੁਤ ਸੀ ਐਨ ਜੀ ਜੀ, ਗ੍ਰੀਨ ਕੰਪਨੀ ਵਾਲੀ, ਬੈਟਰੀ ਅਮਰਾਉਣ ਦੀ ਜਮਾ ਨਵੀਂ
ਸੀ ਐਨ ਜੀ ਹੈ, ਠੀਕ ਹੈ ਵੀਰੇ। ਆ ਚੈੱਕ ਕਰੋ ਬਈ, ਤੇ ਆ ਚੈੱਕ ਕਰੋ ਸਤਾਈ ਤੱਕ ਤੁਹਾਡੀ ਬਈ ਹੈ ਨਾ ਸੀ ਐਨ ਜੀ ਦੀ ਇਹ ਕਿੱਟ ਦੀ ਪਾਸਿੰਗ ਹੈ।
ਪਾਸਿੰਗ ਆ
ਤੇ ਵਧੀਆ ਕਾਰ ਪਈ ਹੈ।
ਕਾਰ। ਅੱਗੇ ਬੋਰਨ ਬੂਡਰ ਦੇਖੋ ਜੀ, ਜਮਾ ਕੰਚ ਵਰਗਾ ਪਿਆ ਗੱਡੀ ਦਾ।
ਹੂੰ ਅੱਛਾ ਇਹ ਕਾਰ ਇਹ ਚੱਲੀ ਵੀ ਥੋੜੀ ਉਮਰ ਹਿਸਾਬ ਨਾਲ, ਮਤਲਬ
ਇਹ ਚੱਲੀ ਵੀ ਮੇਰਾ ਆਈਡੀਆ ਪਚਾਸੀ ਛਿਆਸੀ ਹਜ਼ਾਰ ਆ, ਟਾਇਰ ਨਵੇਂ ਨੇ ਇਹਦੇ ਵੀ।
ਪਚਾਸੀ ਛਿਆਸੀ ਹਜ਼ਾਰ। ਹਾਂ, ਇਹ ਕਾਰ ਜ਼ਿਆਦਾ ਕੱਪੜਾ ਪਾ ਕੇ ਖੜਾਈ ਹੋ ਬੰਦੇ ਨੇ ਮੈਨੂੰ ਲੱਗਦਾ।
ਇਹ ਜੀ ਨਾ ਕੀ ਹੋਇਆ, ਬੰਦੇ ਦੀ ਦੱਸਣ ਦੀ ਲੈਂਗੁਏਜ ਆ ਇਹ।
ਹਾਂ ਹਾਂ
ਮੈਂ ਪਾਰਕਿੰਗ ਚੋਂ ਲੈ ਕੇ ਆਇਆ, ਉਹ ਕਹਿੰਦਾ ਕਰੋਨਾ ਵੇਲੇ ਦੀ ਗੱਡੀ ਪਾਰਕਿੰਗ ਹੀ ਖੜੀ ਆ,
ਹਾਂਜੀ ਹਾਂਜੀ ਅੱਛਾ ਕਰੋਨਾ ਵੇਲੇ ਦੀ ਖੜੀ ਹੈ, ਮਤਲਬ ਕਰੋਨਾ ਤੋਂ ਬਾਅਦ ਚਲਾਈ ਹੀ ਨਹੀਂ ਬੰਦੇ ਲਗਭਗ, ਮਾੜੀ ਮੋਟੀ ਤਾਂ ਚਲੋ ਚੱਲ ਜਾਂਦੀ ਆ।
ਹਾਂਜੀ ਹਾਂ, ਚਲਾਈ ਨਹੀਂ, ਕੀ ਕਹਿਣਾ, ਮਾੜੀ ਮੋਟੀ ਚੱਲੀ ਵੱਖ ਗੱਲ ਆ। ਉਹ ਕਰੋਨਾ ਤੋਂ ਬਾਅਦ ਕਹਿੰਦਾ ਗੱਡੀ ਚੱਲੀ ਨਹੀਂ।
ਦਸ ਮਾਡਲ ਕਾਰ ਤੇ ਕਾਰ ਤੁਹਾਡੇ ਸਾਹਮਣੇ ਆ ਬਈ, ਵਧੀਆ ਚਲਾਵਾ ਚਲੂਵਾ ਵਧੀਆ। ਜੇ ਕਿਸੇ ਨੇ ਥੋੜੇ, ਹਾਂ ਅੱਛਾ ਕਿੰਨਾ
ਅੱਛਾ, ਰੇਟ ਇਹੋ ਜਿਹਾ ਦੇ ਦਾਂਗੇ, ਸੋਚ ਵੀ ਨਹੀਂ ਸਕਦਾ ਅਗਲਾ। ਇੱਕ ਲੱਖ ਦਸ ਹਜ਼ਾਰ ਦੀ ਵਿਦ ਸੀ ਐਨ ਜੀ, ਚੌਂਤੀ ਹਜ਼ਾਰ ਸੱਤ ਸੌ ਦੇ ਬਿੱਲ ਨੇ ਸੀ ਐਨ ਜੀ ਦੇ ਜੀ, ਗ੍ਰੀਨ ਦੇ।
ਸੀ ਐਨ ਜੀ? ਅੱਛਾ ਹਾਂ
ਹੁਣ ਲੱਗੀ ਆ ਸਾਰੀ ਮਹੀਨਾ ਵੀਹ ਦਿਨ ਪਹਿਲਾਂ।
ਹਾਂ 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 ਲੈ ਵੀ ਸੱਤਰ ਹਜ਼ਾਰ ਦੀ ਕਾਰ ਰਹਿ ਗਈ ਤੁਹਾਡੀ ਤਾਂ ਫਿਰ, ਜੇ ਕੱਲੀ ਪੈਟਰੋਲ ਤੇ ਵੀ ਲੈਣ ਜਾਂਦੇ।
ਹਾਂਜੀ ਹਾਂ, ਜੇ ਇਕੱਲੀ ਪੈਟਰੋਲ ਦੇ ਲੈਂਦੇ। ਹੂੰ
ਤੇ ਬਈ ਕਾਰ ਚੈੱਕ ਕਰੋ, ਸੀ ਐਨ ਜੀ ਦੇ ਨਾਲ ਸਿਰਫ ਇੱਕ ਲੱਖ ਤੇ ਦਸ ਹਜ਼ਾਰ ਰੁਪਈਆਂ ਦੀ ਲੈ ਜਾਓ ਬਈ ਜੇ ਕਿਸੇ ਨੇ ਕਾਰ ਲੈਣੀ ਆ।
ਦਸ ਹਜ਼ਾਰ ਦੀ
ਆਹ ਤੇ ਅਗਲੀ ਕਾਰ ਆ ਗਈ ਆਪਣੇ ਲਵੇ ਡਿਜ਼ਾਇਰ, ਇਹ ਪੈਟਰੋਲ ਆ ਡੀਜ਼ਲ?
ਡਿਜ਼ਾਇਰ ਜੀ, ਪੈਟਰੋਲ ਜੀ, ਸੀ ਐਨ ਜੀ, ਦੋ ਹਜ਼ਾਰ ਦਸ, ਸੰਗਰੂਰ ਦੀ ਐਨ ਓ ਸੀ ਜੀ।
ਹਾਂਜੀ, ਮਾਡਲ ਦਸ ਮਾਡਲ ਬਈ। ਅੱਛਾ ਹੈਗੀ ਆ।
ਹਾਂਜੀ,
ਲਓ ਬਈ ਕਾਰ ਚੈੱਕ ਕਰੋ, ਵਧੀਆ ਕਾਰ ਆ, ਟਾਇਰ ਟੂਰ ਵਧੀਆ ਪਏ ਨੇ, ਕੋਈ ਕੰਮ ਖਰਚਾ ਹੈ ਨਹੀਂ ਹੈ।
ਟਾਇਰ ਵੀ ਨਵੇਂ ਨੇ ਜੀ ਅਪੋਲੋ ਦੇ, ਕੁਛ ਨਹੀਂ ਜੀ ਦਬਾਉਣੀ ਕਰ।
ਇਹ 'ਚ ਵੀ ਸੀ ਐਨ ਜੀ ਲੱਗੀ ਹੈ, ਇਹ 'ਚ ਵੀ ਸੀ ਐਨ ਜੀ ਲੱਗੀ ਹੈ ਬਾਈ।
ਸੀ ਐਨ ਜੀ ਜੀ
ਲੈ ਵੀ ਬਾਈ ਜੇ ਕਿਸੇ ਨੇ ਨਾ ਵੀ ਆਪਾਂ ਕਰੀਏ ਬਜਟ, ਹੁਣ ਇਹਦੀ ਐਵਰੇਜ ਮੈਂ ਗੱਲ ਕਰਾਂ ਵੀ ਐਵਰੇਜ ਤੁਹਾਨੂੰ ਤੀਹ ਦੇ ਲਵੇ ਲਾਉਣੇ ਦੇ ਦੂੰ, ਵੱਧ ਭਾਵੇਂ ਦੇ ਦੇ, ਹਾਂ ਤੀਹ ਤੂੰ ਦੀ ਐਵਰੇਜ ਦੇ ਦਿੰਦੀ ਆ ਇਹ।
ਤੀਹ ਦੇ ਲਵੇ ਲਵੇ ਨੇ ਸੀ ਐਨ ਜੀ ਦੇ ਤਕਰੀਬ ਤਿੰਨੀ ਕਾਰਾਂ। ਹੂੰ ਆਰਾਮ ਨਾਲ ਜੀ,
ਆਲਟੋ ਦਾ ਗੱਲ ਕਰੀਏ ਚਾਲੀ ਦੇ ਲਵੇ ਜਾਂਦੀ ਆ ਐਵਰੇਜ।
ਉਹ ਤਾਂ ਪੈਂਤੀ ਪੈਂਤੀ ਦਾ ਆਰਾਮ ਨਾਲ ਸੀ ਐਨ ਜੀ ਦੇ ਰਹੀ ਹੈ ਜੀ, ਪੈਂਤੀ ਛੱਤੀ ਦੀ।
ਹੂੰ ਤੇ ਆਹ ਕਾਰ ਆ ਬਾਈ ਜੇ ਕਿਸੇ ਨੇ ਲੈਣੀ ਆ, ਸੀ ਐਨ ਜੀ ਲੱਗੀ ਹੋਈ ਆ।
ਅੰਦਰੋਂ ਕਵਰ ਕਵਰ ਸੀਟ ਲੈਦਰ ਦੇ ਸਭ ਕੁਝ ਓਕੇ ਆ ਜਮਾ ਜੀ,
ਅੱਛਾ ਇੰਜਨ ਦਿਖਾਇਓ ਮਾੜਾ ਜਿਹਾ ਇਹਦਾ, ਚੈੱਕ ਕਰ ਲਿਓ ਬਾਈ ਨਾਲ। ਹੁਣ ਤੁਹਾਨੂੰ ਬਾਈ ਬਾਈ ਤੁਹਾਨੂੰ ਅੰਦਰ ਵੀ ਦਿਖਾ ਦੂਗਾ, ਚੈੱਕ ਕਰੋ ਬਾਈ। ਆਹ ਆ ਇੰਜਨ ਇਹ ਵੀ ਬਾਈ, ਆਹ ਦੇਖੋ ਸੀ ਐਨ ਜੀ ਤੁਹਾਡੀ ਲੱਗੀ ਹੋਈ ਆ ਬਾਈ, ਪਾਈਪਾਂ ਪੈਨ ਵਧੀਆ, ਨਵੀਆਂ ਨਵੀਆਂ ਪਾਈਪਾਂ ਪਈਆਂ। ਮੇਨ ਤਾਂ ਇਹਦਾ ਆਹੀ ਹੁੰਦਾ ਬਾਈ ਹਨਾ ਵੀ ਯਾਰ ਪਾਈਪਾਂ ਪੂਪਾਂ ਵਧੀਆ ਹੋਣ।
ਆਹੀ ਮੇਨ ਆ ਜੀ। ਹਾਂ, ਬਾਕੀ ਅੱਗੋਂ ਫੱਟੀ ਫੁੱਟੀ ਦੇਖੋ ਜਮਾ ਗੱਡੀ ਦੀ, ਬੋਰਨਟ ਵਗੈਰਾ ਤੇ ਚੈੱਕ ਕਰ ਲਓ, ਜਮਾ ਸੀਲਡ ਦਾ ਸੀਲਡ ਨਾਲ ਦੀ ਹੈ।
ਹੂੰ ਸਾਫ ਪਿਆ ਬਾਈ। ਲੈ ਬਾਈ ਹਨਾ। ਅੱਛਾ ਮਾਡਲ ਸੀ ਦੋ ਹਜ਼ਾਰ ਦਸ, V X I C N G ਲੱਗੀ।
ਦਸ V X I, rate ਇਹਦਾ ਵੀ ਫਿਰ ਤੁਸੀਂ ਸੋਚੋਗੇ ਇੱਕ ਲੱਖ ਦਸ ਹਜ਼ਾਰ
ਕਿੰਨਾ? ਇੱਕ ਲੱਖ ਦਸ ਮਾਡਲ ਡਿਜ਼ਾਇਰ ਸਿਰਫ ਇੱਕ ਲੱਖ ਤੇ ਦਸ ਹਜ਼ਾਰ ਦੀ ਵਿਦ ਸੀ ਐਨ ਜੀ ਕਾਰ ਤੇ ਲੱਗੀ ਹੋਈ, ਵਿਦ ਐਨ ਓ ਸੀ ਦਵਾਂਗੇ ਬਾਈ, ਠੀਕ ਆ।
ਵਿਦ ਐਨ ਓ ਸੀ। ਹਾਂ, ਹੋਰ ਜੀ
ਟਾਇਰ ਨਵੇਂ ਪਏ ਨੇ। ਤੇ ਆਹ ਆ ਗਈ ਉਸ ਤੋਂ ਬਾਅਦ ਆਪਣੀ ਸਵਿਫਟ ਮਾਡਲ ਦੋ ਹਜ਼ਾਰ ਬਾਰਾਂ, ਬਾਰਾਂ ਜੀ, ਲਾਏ ਟਾਇਰ, ਹਾਂਜੀ
ਬਾਰਾਂ ਜੀ, ਅਲਾਏ ਲੱਗੇ ਨੇ ਜੀ, ਟਾਇਰ ਨਵੇਂ ਨੇ, ਐਂਪ ਬੂਫਰ ਇਹਦੇ ਵਿੱਚ ਲੱਗਿਆ ਹੋਇਆ ਜੀ, ਉਹ ਨਾਲ ਹੀ ਦੇਊਂਗਾ, ਐਵੇਂ ਹੀ ਆਇਆ।
ਅੱਛਾ ਨਾਲ ਠੀਕ ਹੈ, ਟੱਚ ਪਲੇਅਰ ਉਹ ਲੱਗਿਆ ਹੋਇਆ ਤੇ ਚੈੱਕ ਕਰ ਲਿਓ ਕਾਰ ਬਾਈ ਹਨਾ।
ਹਾਂਜੀ, ਬੈਕ ਕੈਮਰਾ ਵਗੈਰਾ ਕਾਰ ਅੰਦਰ ਚੈੱਕ ਕਰ ਲਓ, ਕੰਚ ਵਰਗੀ ਕਾਰ ਆ ਜਮਾ ਜੀ।
ਹੂੰ ਹੂੰ ਠੀਕ ਹੈ,
ਚਾਲ ਚਲਾਵਾ ਗੱਡੀ ਦਾ ਜਮਾ ਨਵਾਂ, ਦੋਨੋਂ ਚਾਬੀਆਂ, ਸੈਂਟਰ ਲੌਕ, ਹਰ ਚੀਜ਼ ਜੀ।
ਹੂੰ ਠੀਕ ਹੈ। ਲੈ ਬਾਈ ਇਹ ਵੀ ਕਿਸੇ ਸ਼ੌਕੀਨ ਮੁੰਡਿਆਂ ਨੇ ਰੱਖੀ ਹੋਈ ਸੀ ਹੈ। ਲੈ ਵੀ ਆਹ ਚੈੱਕ ਕਰੋ, ਦਿੱਲੀ 'ਚ ਤਾਂ ਇੱਕ ਇਹ ਹੈ ਹੀ ਹੈ ਬਈ ਹਨਾ, ਐਂਪ ਬੂਫਰ ਤੋਂ ਬਿਨਾਂ ਨਾ ਗੱਡੀ ਨਹੀਂ ਮੰਨਦੇ।
ਗੱਡੀ ਨਹੀਂ ਹੁੰਦੇ। ਇਹ ਆਹ ਚੀਜ਼ ਲੱਗੀ ਹੋਈ ਆ ਜੀ ਇਹਦੇ, ਹਾਂ ਕਰਾਈ ਕਰਾਈ ਹੋਈ ਆ, ਬੰਦੇ ਨਹੀਂ ਕਰਵਾਈ ਹੋਈ ਆ।
ਡੈਂਪਿੰਗ ਡੁੰਪ ਡੈਂਪਿੰਗ ਕਰਾ ਰੱਖੀ ਹੈ, ਠੀਕ ਹੈ, ਡੈਂਪਿੰਗ ਡੁੰਪਿੰਗ ਬਈ ਸਾਰੀ ਕੁਝ ਹੋਈ ਹੋਈ ਹੈ ਕਾਰ ਨੂੰ, ਚੈੱਕ ਕਰ ਲਓ।
ਬਾਕੀ ਗੱਡੀ ਆ ਦੇਖੋ ਜਮਾ ਕੰਚ ਵਰਗੀ ਕਾਰ ਆ ਜੀ।
ਹੂੰ ਬਲੈਕ ਸ਼ੀਸ਼ੇ, ਦਿੱਲੀ 'ਚ ਇਹ ਆ ਕਾਲੇ ਸ਼ੀਸ਼ੇ, ਐਂਪ ਬੂਫਰ ਹੈ, ਉੱਥੇ ਤਾਂ ਬਹੁਤ ਚੱਲਦਾ ਬਈ ਇਹ।
ਹਾਂਜੀ,
ਤੇ ਬਾਕੀ ਬਈ ਉਰੇ ਆਉਂਗੇ, ਉਰੇ ਤਾਂ ਲਹਾਉਣੀ ਪਊ ਤੁਹਾਨੂੰ। ਤੇ ਇਹ ਕਾਰ ਆ ਗਈ ਮਾਡਲ ਦੋ ਹਜ਼ਾਰ ਬਾਰਾਂ, ਰੇਟ
ਬਾਰਾਂ ਜੀ, ਰੇਟ ਕਾਰ ਦੇ ਦਾਂਗੇ ਜੀ ਦੋ ਲੱਖ ਵੀਹ ਹਜ਼ਾਰ ਦੀ ਜੀ।
ਦੋ ਲੱਖ ਵੀਹ ਹਜ਼ਾਰ ਚ, ਬਾਰਾਂ ਮਾਡਲ ਦੋ ਲੱਖ ਤੇ ਵੀਹ ਹਜ਼ਾਰ ਰੁਪਈਆਂ ਦੇ ਵਿੱਚ ਸਵਿਫਟ ਕਾਰ ਹੈ
ਅਲਾਏ ਟਾਇਰ ਨਵੇਂ, ਐਂਪ ਬੂਫਰ, ਆਹ ਦੇਖੋ ਫਰੰਟ ਸ਼ੀਸ਼ਾ ਵੀ ਜੀ ਬਾਰਾਂ ਦਾ।
ਨਾਲ ਦਾ, ਠੀਕ ਹੈ ਬਈ। ਲਓ ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਇਹਦਾ, ਬਸ ਹਲਕੀ ਤਰੇੜ ਹੈ ਬਈ, ਠੀਕ ਹੈ।
ਹਾਂਜੀ,
ਤੇ ਅਗਲੀ ਸਵਿਫਟ ਆ ਗਈ ਮਾਡਲ ਦੋ ਹਜ਼ਾਰ ਗਿਆਰਾਂ, ਲਓ, ਇਹ ਹੈਗੀ ਆ ਪੁਰਾਣੀ ਸ਼ੇਪ ਚ ਗਿਆਰਾਂ ਮਾਡਲ, ਇਸ ਤੋਂ ਬਾਅਦ ਨਵੀਂ ਸ਼ੇਪ ਆ ਗਈ ਸੀ।
ਗਿਆਰਾਂ ਜੀ, ਹਾਂਜੀ, ਨਵੀਂ ਆ ਗਈ ਸੀ ਜੀ।
ਠੀਕ ਹੈ। ਅੱਛਾ, ਇਹਦਾ ਪੈਟਰੋਲ ਹੈ।
ਇਹ ਵੀ ਪੈਟਰੋਲ ਆ ਜੀ। ਹਾਂਜੀ,
ਲੈ ਵੀ ਪੈਟਰੋਲ ਹੈ ਤੇ ਤੁਹਾਡੇ ਸਾਹਮਣੇ ਕਾਰ ਹੈ। ਇਹਦਾ ਗੱਲ ਕਰਾਂ ਵੀ ਚਾਰੇ ਪਾਵਰ ਵਿੰਡੋਆਂ ਤੇ ਵਧੀਆ ਕਾਰ ਹੈ। ਇਹਦਾ ਇੰਜਨ, ਹਾਂਜੀ ਦੇਖੋ ਬਈ, ਇਹ ਵੀ ਕਾਰ ਬਈ ਹਨਾ ਪੂਰੀ।
ਨਵੇਂ ਟਾਇਰ ਨੇ ਜੀ,
ਆਹ ਦੇਖੋ, ਇੰਜਨ ਉਂਜਨ ਦੀ ਤਾਂ ਬਈ ਪੂਰੀ ਐਨ ਸਿਰਾ ਹੀ ਲਾਇਆ ਹੈ ਬਈ ਹਨਾ। ਇਹ ਤਾਂ ਨਹੀਂ ਸੀ ਹੈਗੀ।
ਜਿਵੇਂ ਸਾਫ ਨਹੀਂ, ਓਰੀਜਨਲ ਪੈਟਰੋਲ ਆ ਜੀ।
ਠੀਕ ਹੈ। ਲੈ ਵੀ ਚੈੱਕ ਕਰੋ ਬਈ, ਕਾਰ ਸੋਹਣੀ ਹੈ, ਇਹ ਵੀ ਵਧੀਆ ਕਾਰ ਪਈ ਆ ਇਹਦੇ।
ਆਹ ਸਿਸਟਮ ਪਤਾ ਨਹੀਂ ਕੀ ਲੱਗਿਆ ਹੋਇਆ ਭਰਾਵਾ, ਵਿੱਚ ਹੀ ਲੱਗਿਆ ਲਗਾਈ ਆਇਆ, ਕਾਹਦੇ ਵਾਲਾ ਲੱਗਿਆ ਉਹ ਰੱਬ ਜਾਣਦਾ,
ਹਾਂਜੀ ਠੀਕ ਹੈ। ਇਹਦੇ ਮਤਲਬ ਲਾਈਟਾਂ ਲੂਟਾਂ ਨਾ ਇਹਦੇ ਪਾਈਆਂ ਹੁਣ,
ਪਤਾ ਨਹੀਂ ਕੀ ਪਾਇਆ ਹੋਇਆ ਭਰਾਵਾ। ਇੱਧਰ ਵੀ ਲੱਗਿਆ ਹੋਇਆ ਇਹ।
ਸਮਝੋ ਹੀ ਬਾਹਰ। ਹਾਂ ਚਲੋ, ਗਿਆਰਾਂ ਮਾਡਲ, ਰੇਟ
ਚਲੋ ਜੋ ਲੱਗਿਆ। ਦੋ ਹਜ਼ਾਰ ਗਿਆਰਾਂ ਜੀ, ਰੇਟ ਦੇ ਦਾਂਗੇ ਜੀ ਇਹ ਨੈਟ ਦੇਣਾ ਰੇਟ ਡੇਢ ਲੱਖ ਰੁਪਏ ਦੀ।
ਡੇਢ ਲੱਖ ਰੁਪਇਆ।
ਹਾਂਜੀ,
ਗਿਆਰਾਂ ਮਾਡਲ ਆਲਟੋ ਦੇ ਰੇਟ ਦੇ ਵਿੱਚ ਸਵਿਫਟ ਆ ਗਈ ਸਿਰਫ ਡੇਢ ਲੱਖ ਰੁਪਈਆਂ ਦੀ। ਕਿਸੇ ਪਾਸੋਂ ਰੇਟ ਨਹੀਂ ਮਿਲਣਾ ਬਾਈ ਜਿਹੜਾ ਰੇਟ ਤੁਹਾਨੂੰ ਮੈਂ ਦੇਤਾ। ਨੌ ਨੌ ਮਾਡਲ ਦੇ, ਅੱਠ ਅੱਠ ਮਾਡਲ ਦਾ ਡੇਢ ਡੇਢ ਲੱਖ ਰੁਪਏ ਡਿਮਾਂਡਿੰਗ ਹੁੰਦੀ ਆ, ਤੇ ਆਪਾਂ ਤੁਹਾਨੂੰ ਬਿਲਕੁਲ ਮੰਦੇ ਰੇਟਾਂ ਤੇ ਕਾਰਾਂ ਦੇਵਾਂਗੇ ਬਾਈ ਹਨਾ।
ਡੇਢ ਲੱਖ ਰੁਪਏ ਮੰਗੀ ਜਾਂਦੇ। ਹਾਂਜੀ ਹਾਂ,
ਤੇ ਅਗਲੀ ਆਪਾਂ ਦੇ ਦਿੰਦੇ ਆ ਤੁਹਾਨੂੰ ਸਵਿਫਟ ਨਵੀਂ ਸ਼ੇਪ ਦੀ ਆ ਆ ਗਈ। ਹੁਣ ਇਹਦਾ ਰੇਟ ਸੁਣ ਕੇ ਦੇਖਿਓ ਤੁਸੀਂ, ਇਹ ਰੇਟ ਮਹਾ ਬਈ ਯਾਰ ਬਸ ਏਜੰਸੀ ਵਾਲੇ ਵੀ ਆ ਕਹਿਣਗੇ ਯਾਰ ਦੇ ਦੇ ਸਾਨੂੰ ਜਿਹੜਾ ਰੇਟ ਆਪਾਂ ਦੇ। ਇਹ ਡੀਜ਼ਲ ਦੀ ਹੈ,
ਡੀਜ਼ਲ ਜੀ, ਦੋ ਹਜ਼ਾਰ ਅਠਾਰਾਂ ਮਾਡਲ।
ਅਠਾਰਾਂ ਮਾਡਲ, ਅਠਾਰਾਂ ਮਾਡਲ।
ਹਾਂਜੀ, ਕਾਰ ਬਿਲਕੁਲ ਨਵੀਂ ਆ,
ਹਾਂਜੀ ਚੈੱਕ ਕਰਿਓ ਬਾਈ, ਆਹ ਦੇਖੋ, ਇਹ ਨਾ ਜਿਵੇਂ ਨਵਾਂ ਨਹੀਂ ਇੰਜਨ ਧਰਿਆ ਹੁੰਦਾ ਜਮੀ। ਆਹ ਦੇਖੋ, ਸਟicker ਸਟੁਕਰ ਉਵੇਂ ਲੱਗੇ ਹੋਏ ਨੇ ਬਾਈ। ਆਹ ਦੇਖ, ਅੱਛਾ ਐਲ ਡੀ ਪਲੱਸ, ਠੀਕ ਹੈ।
ਐਲ ਡੀ I plus ਆ ਜੀ ਇਹ। ਹਾਂਜੀ,
ਤੇ ਬਾਈ ਵਧੀਆ ਕਾਰ ਪਈ ਹੈ, ਜੇ ਲੈ ਜਾਓ ਕਿ ਸੀਲਡ ਆ ਸਾਰੀ ਹਨਾ, ਸਾਰੀ ਸੀਲਡ ਪਈ ਆ।
ਹੂੰ ਹਾਂਜੀ,
ਚੈੱਕ ਕਰੋ ਬਾਈ ਹਨਾ, ਜਿਵੇਂ ਐਕਸੀਡੈਂਟਲ ਚੈੱਕ ਕਰਨੀ ਹੁੰਦੀ ਨਾ, ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ ਬਾਈ। ਆਪਦਾ ਆ ਗਈ ਆਪ ਆਪ ਹੀ ਦੇਖ ਲਿਆ ਕਰੋ ਬਾਈ ਹਨਾ। ਤੇ ਬਾ ਉਹੀ ਗੱਲ ਬਾਈ, ਇੱਕ ਗੱਲ ਸਟਾਰਟਿੰਗ ਆਪਾਂ ਕਹਿ ਦਿੱਤੀ ਸੀ ਬਾਈ, ਹੁਣ ਇਸ ਤੋਂ ਬਾਅਦ ਕੀ ਕਹਿ ਦਈਏ।
ਹੋਰ ਕੀ ਕਹਿ ਦਈਏ ਹਨਾ।
ਤੇ ਆਪਣਾ ਆਹ
ਇਹ ਰੇਟ ਦੇ ਦਾਂਗੇ ਜੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆਂ ਦੇ ਵਿੱਚ, ਠੀਕ ਹੈ।
ਹਾਂਜੀ ਹਾਂ, ਦੇਣ ਵਾਲਾ ਰੇਟ
ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆਂ ਦੀ ਦੋ ਹਜ਼ਾਰ ਅਠਾਰਾਂ ਮਾਡਲ ਸਵਿਫਟ ਡੀਜ਼ਲ ਦੀ ਹੈ। ਮਾਰਕੀਟ ਹੈ ਮਾਰਕੀਟ 'ਚ ਕਿਸੇ ਪਾਸੇ ਬਾਈ ਨਹੀਂ ਮਿਲਦੀ ਨਾ, ਤੁਹਾਨੂੰ ਆਪਾਂ ਦੇ ਰਿਆਂਗੇ।
ਨਹੀਂ ਮਿਲਦੀ ਬਾਈ, ਨਹੀਂ।
ਠੀਕ ਹੈ। ਆ ਗਈ ਫਿਗੋ, ਇਹ
ਦੋ ਹਜ਼ਾਰ ਸਤਾਰਾਂ ਮਾਡਲ
ਸਤਾਰਾਂ,
ਤੇ ਗੱਡੀ ਨਵੀਂ ਬਟਾ ਨਵੀਂ ਆ ਬਾਈ, ਇਕਾਹਠ ਹਜ਼ਾਰ ਚੱਲੀ ਆ।
ਠੀਕ ਹੈ। ਇਹ ਟੌਪ ਮਾਡਲ ਹੈ ਨਾ, ਪਿੱਛੇ ਵਾਈਪਰ ਵਾਲਾ।
ਹਾਂਜੀ ਹਾਂ, ਏਅਰ ਬੈਗ ਵਾਲਾ, ਟੱਚ ਸਕਰੀਨ, ਬੈਕ ਕੈਮਰਾ, ਇਹਨੂੰ ਅੰਦਰ ਆਹ ਕੋਟਿੰਗ ਹੋਈ ਹੋਈ ਹੈ ਸਾਰੀ ਜੀ ਇਹਦੇ, ਤਾਂ ਕਰਕੇ ਇੰਜਨ ਉਹ ਨਹੀਂ ਹੈਗਾ।
ਲੈ ਬਈ, ਹੂੰ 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 ਚੈੱਕ ਕਰੋ। ਅੱਛਾ, ਇਹ ਸਾਰਾ ਕੋਟਿੰਗ ਹੋਈ ਹੋਈ ਆ
ਹਾਂ ਹਾਂ ਹਾਂ, ਇਹ ਕੋਈ ਕਈ ਵਾਰ ਅਗਲਾ ਕਹਿੰਦੇ ਨਾ ਲੀਕਿੰਗ ਆ, ਲੀਕਿੰਗ ਨਹੀਂ, ਕੋਟਿੰਗ ਆ ਇਹ ਸਾਰੀ ਸਾਰੀ ਤੇ।
ਆ ਸਾਰੀ ਬਈ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਯਾਰ।
ਹਾਂ ਹਾਂ, ਕੋਟਿੰਗ ਆ ਸਾਰੀ।
ਯਾਰ ਬਾਈ ਜਿਹਨੂੰ ਪਤਾ ਹੋਊ ਉਹਦਾ ਪਛਾਣ ਜਾਂਦਾ। ਬਾਕੀ ਸਟicker ਸਟੁੱਕਰ ਐਨ ਵਧੀਆ ਬਈ ਆ।
ਹੂੰ ਹੂੰ ਜਮਾ ਨਵੀਂ ਬਟਾ ਨਵੀਂ ਕਾਰ ਆਈ, ਸੱਠ ਹਜ਼ਾਰ ਨਹੀਂ ਡੀਜ਼ਲ ਜੀ,
ਇਹ ਪੈਟਰੋਲ ਹੈ? ਅੱਛਾ, ਇਹਦਾ ਸਾਊਂਡ ਵੀ ਹੈ ਨਹੀਂ ਨਾ ਮਤਲਬ।
ਬਿਲਕੁਲ ਹੀ ਨਹੀਂ ਜੀ।
ਆ ਤੁਹਾਨੂੰ ਸਟਾਰਟ ਕਰਕੇ ਦਿਖਾਊਗਾ ਬਾਈ, ਸਟਾਰਟ ਕਰਿਓ ਮਾੜਾ ਜਿਹਾ ਇਹਨੂੰ, ਤੁਸੀਂ ਚੈੱਕ ਕਰਿਓ ਬਾਈ।
ਦੋਨੋਂ ਚਾਬੀਆਂ,
ਬਿਲਕੁਲ ਸਾਊਂਡ ਜ਼ੀਰੋ ਸਾਊਂਡ ਵਾਲੀ ਕਾਰ ਆ ਇਹ। ਚੈੱਕ ਕਰੋ, ਜਿਵੇਂ ਪੈਟਰੋਲ ਦਾ ਸਾਊਂਡ ਹੁੰਦਾ ਨਾ, ਉਦਾਂ ਦਾ ਸਾਊਂਡ ਆ ਬਾਈ। ਤੇ ਬਿਲਕੁਲ ਨਵੀਂ ਕਾਰ, ਨਵੀਂ ਕਹ ਦਈਏ।
ਸੱਠ ਇਕਾਹਠ ਹਜ਼ਾਰ ਰੇਨਲ ਚੱਲੀ ਹੈ ਜੀ, ਜਮਾ ਵਾਈਟ ਕਲਰ ਦੀ ਸਤਾਰਾਂ ਮਾਡਲ ਕਾਰ। ਰੇਟ ਇਹ ਜਿਹਾ ਦੇ ਦਾਂਗੇ ਵੀ ਸੋਚ ਨਹੀਂ ਸਕਦਾ ਕੋਈ।
ਲੈ ਬਾਈ,
ਰੇਟ ਦੇ ਦਾਂਗੇ ਸਵਾ ਤਿੰਨ ਲੱਖ ਵੀਹ ਦੀ ਦੇ ਦਾਂਗੇ ਯਾਰ ਬਾਈ, ਤਿੰਨ ਵੀਹ ਦੀ,
ਤਿੰਨ ਲੱਖ ਵੀਹ ਹਜ਼ਾਰ ਚ ਸਤਾਰਾਂ ਸਤਾਰਾਂ ਮਾਡਲ, ਓਨਰ ਪਹਿਲੇ ਆ, ਫਸਟ ਪਾਰਟੀ ਦੀ।
ਦੋ ਹਜ਼ਾਰ ਸਤਾਰਾਂ ਫਸਟ ਜੀ।
ਆ ਜਾਓ, ਹੁਣ ਤੁਹਾਨੂੰ ਮੈਂ ਆਹ ਕਾਰ ਜੇ ਦੇ ਦਾਂ। ਹੁਣ ਕਾਰਾਂ ਤਾਂ ਸਾਰੀਆਂ ਸਸਤੀਆਂ ਨੇ, ਇਹ ਜਾਣ ਕੇ ਉਹੀ ਸਸਤੀ ਕਰਤੀ ਵੀ ਯਾਰ ਇੱਕ ਤੋਹਫਾ ਗਿਫਟ ਕਹਿੰਦੇ ਨੇ ਆਪਾਂ ਹਨਾ, ਕਈ ਤਾਂ ਊਂ ਲੋਕ ਗਿਫਟ ਮੰਗਦੇ ਨੇ, ਇਹ ਤੁਹਾਨੂੰ ਇਹੋ ਜਿਹਾ ਰੇਟ ਦੇ ਦਾਂਗੇ ਵੀ ਯਾਰ ਕਿਸੇ ਪਾਸੋਂ ਇਹ ਰੇਟ ਨਹੀਂ ਮਿਲਣਾ।
ਗਿਫਟ
ਇਹਦੇ ਕੰਮ ਖਰਚਾ ਕਿੰਨਾ ਕੁ, ਵੱਧ ਤੋਂ ਵੱਧ ਤੁਹਾਨੂੰ ਫੋਗ ਲੈਂਪ ਪਵਾਉਣੇ ਪੈਣਗੇ ਬਸ।
ਹਲਕਾ ਫੁਲਕਾ ਜੀ, ਪੰਜ ਮੰਨ ਲਾ ਦੋ ਹਜ਼ਾਰ ਤਿੰਨ ਹਜ਼ਾਰ ਦਾ ਖਰਚਾ ਮੰਨ ਕੇ ਚੱਲੋ
ਜਿਹਨੇ ਜਿਹੜਾ ਕਹਿੰਦਾ ਸੀ ਸਿੱਖਣ ਸਿਖਾਉਣ ਨੂੰ ਲੈਣੀ ਆ, ਉਹਦੇ ਵਾਸਤੇ ਆ।
ਸਿੱਖਣ ਸਿਖਾਉਣ ਨੂੰ। ਹੋਰ ਦੇਖੋ ਜੀ, ਪੱਚੀ ਹਜ਼ਾਰ ਦੀ ਸੀ ਐਨ ਜੀ ਨਾਲ ਨਾਲ ਹੀ ਜੀ, ਕੰਪਨੀ ਗ੍ਰੀਨ green C N G
ਹਾਂਜੀ, ਵਿੱਚ ਹੈਗੇ ਨਾਲ ਹੀ ਦਵਾਂਗੇ। ਠੀਕ ਹੈ, ਸਾਨੂੰ ਵਿਸ਼ਵਾਸ ਨਹੀਂ ਹੈਗਾ, ਦਿਖਾਓ। ਸਾਨੂੰ ਵਿਸ਼ਵਾਸ ਨਹੀਂ ਹੈਗਾ, ਤੁਹਾਨੂੰ ਦਿਖਾਓ। ਠੀਕ ਹੈ ਬਾਈ, ਪਹਿਲਾਂ ਅੰਦਰੋਂ ਕਾਰ ਚੈੱਕ ਕਰ ਲਓ ਤੁਸੀਂ ਇੱਕ ਵਾਰ। ਆ ਬਾਈ ਨੂੰ ਕਹਿਣਾ ਦਿਖਾਊਗਾ ਅੰਦਰੋਂ ਕਾਰ। ਅੰਦਰੋਂ ਕਾਰ ਦੀ ਕੰਡੀਸ਼ਨ ਬਹੁਤ ਨਵੀਂ ਪਈ ਆ ਬਾਈ।
ਮਾਡਲ ਦੋ ਹਜ਼ਾਰ ਨੌ ਦੇ ਬਾਰ੍ਹਵੇਂ ਮਹੀਨੇ ਦੀ ਹੈ ਜੀ।
ਅੱਛਾ, ਨੌ ਦੇ ਬਾਰ੍ਹਵੇਂ ਮਹੀਨੇ ਦੀ, ਠੀਕ ਹੈ, ਚੈੱਕ ਕਰੋ ਬਾਈ।
ਹਾਂਜੀ ਹਾਂ,
ਆ ਹੈਗੀ ਅੰਦਰੋਂ ਕਾਰ, ਤੁਹਾਨੂੰ ਦਿਖਾਤੀ। ਹੁਣ ਆਹ ਪਿਆ ਤੁਹਾਡਾ ਸੀ ਐਨ ਜੀ ਵਾਲਾ ਢੋਲ, ਤੁਹਾਨੂੰ ਸਟਿੱਪਣੀ ਵੀ ਕੁਝ ਕਰਾਉਣ ਦੀ ਲੋੜ ਨਹੀਂ ਹੈਗੀ, ਸਟਿੱਪਣੀ ਵੀ ਬਈ ਇਹਦੀ ਵਧੀਆ ਪਈ ਆ, ਸਾਫ਼ ਪਈ
ਬਕਾਇਦਾ ਕਾਪੀ ਦੇ ਨਾਲ ਕਾਗਜ਼ਾਂ ਦੇ ਪੇਪਰਾਂ ਤੇ ਆਈ।
ਚੜੀ ਹੋਈ ਆ।
ਹਾਂਜੀ ਹਾਂ,
ਠੀਕ ਹੈ ਬਾਈ, ਹੁਣ ਮੈਂ ਤੁਹਾਨੂੰ ਦੱਸਤਾ ਵੀ ਸੀ ਐਨ ਜੀ ਸਾਰਾ ਕੁਝ ਓਕੇ ਹੈ। ਤੇ ਜੇ ਕਿਸੇ ਨੇ ਉਹਨੇ ਕਾਰ ਲੈਣੀ ਆ ਤਾਂ ਮਾਡਲ ਨੌ ਦੱਸਿਆ, ਬਾਰ੍ਹਵੇਂ ਮਹੀਨੇ ਦੀ, ਦਸ ਦੇ ਲਵੀ ਹੈ।
ਰੇਟ ਨੌ ਦੇ ਬਾਰ੍ਹਵੇਂ ਮਹੀਨੇ ਦੀ ਜੀ। ਹਾਂਜੀ, ਫਸਟ ਪਾਰਟੀ ਦੀ ਆ।
ਅੱਛਾ, ਫਸਟ ਓਨਰ।
ਸੰਗਰੂਰ, ਹਾਂਜੀ ਹਾਂ, ਸੰਗਰੂਰ ਦੀ ਐਨ ਓ ਸੀ ਆਈ ਆ ਜੀ।
ਹਾਂ,
ਰੇਟ ਦੇ ਦਾਂਗੇ ਪਚਵੰਜਾ ਹਜ਼ਾਰ ਰੁਪਏ ਦੀ ਜੀ, ਪੱਚੀ ਹਜ਼ਾਰ ਦੀ ਸੀ ਐਨ ਜੀ ਨਾਲ ਗਿਫਟ ਆ।
ਪਚਵੰਜਾ ਹਜ਼ਾਰ ਚ ਕਾਰ ਹੈਗੀ, ਨਾਲ ਸੀ ਐਨ ਜੀ ਦਾ ਢੋਲ ਪਿਆ, ਸਾਰਾ ਪਾਸਿੰਗ ਲੱਗੀ ਹੋਈ ਆ, ਉੱਪਰ ਕਾਗਜ਼ਾਂ ਚੜੀ ਹੋਈ ਆ। ਇਹ ਰੇਟ ਬਈ ਕਿਸੇ ਪਾਸੋਂ ਨਹੀਂ ਮਿਲਣਾ। ਪੱਚੀ ਹਜ਼ਾਰ ਦੀ ਸੀ ਐਨ ਜੀ ਤੁਹਾਡੀ ਪੱਚੀ ਹਜ਼ਾਰ ਦੀ ਕਾਰ ਰਹੇਗੀ ਹੈ, ਕਬਾੜ 'ਚ ਵੀ ਨਹੀਂ ਮਿਲਦੀ।
ਕਰ ਰਹੇਗੀ ਨਹੀਂ ਮਿਲਦੀ।
ਬਾਕੀ ਇੱਕ ਗੱਲ ਹੋਰ, ਇੰਜਣ ਦੀ ਕਿਵੇਂ ਆ?
ਇੰਜਨ ਦੀ ਹਲਕਾ ਹਲਕਾ ਫੁਲਕਾ ਇਹਦਾ ਸਟਾਰਟ ਪਹਿਲੀ ਵਾਰੀ ਸਟਾਰਟ ਕਰਦੇ ਜਦੋਂ ਥੋੜਾ ਚਿੱਟਾ ਧੂੰਆਂ ਦਿਖਾਉਂਦੀ ਆ, ਠੀਕ ਹੈ ਨਾ।
ਠੀਕ ਹੈ,
ਹੈੱਡ ਦਾ ਕੰਮ ਵੱਧੋ ਵੱਧ ਪੰਦਰਾਂ ਸੌ ਦਾ, ਬਾਕੀ ਹੋਰ ਸਟਾਰਟਿੰਗ ਦਾ ਕੋਈ ਚਾਲ ਚਲਾਵੇ ਦਾ ਏਸੀ ਯੂਸੀ ਦਾ ਉਹ ਓਕੇ ਆ, ਹੋ ਬਾਕੀ ਜਮਾ ਓਕੇ ਆ।
ਹੂੰ ਹੂੰ ਇੰਜਣ ਗੇਅਰ ਪੂਰਾ ਵਧੀਆ, ਠੀਕ ਹੈ। ਲੈ ਵੀ ਆਹ ਕਾਰ ਲਿਜਾ ਸਕਦੇ ਹੋ। ਤੇ ਲਾਸਟ ਤੁਹਾਨੂੰ ਬਾਈ ਜੇ ਕੋਈ ਟੂ ਵੀਲਰ ਦਾ ਸ਼ੌਕੀਨ ਹੈ ਤਾਂ ਆਹ ਬੁਲਟ ਵੀ ਖੜਾ ਬਾਈ ਹੋਰਾਂ ਕੋਲੇ, ਆਹ ਵੀ ਤੁਸੀਂ ਲਿਜਾ ਸਕਦੇ ਹੋਗੇ। ਇਹ ਕਿਹੜਾ ਮਾਡਲ ਹੈ?
ਇਹ ਮਾਡਲ ਦੋ ਹਜ਼ਾਰ ਸੋਲਾਂ ਜੀ, ਦੋਨੋਂ ਟਾਇਰ ਨਾਲ ਦੇ ਨੇ, ਬੈਟਰੀ ਅਮਰਾਉਣ ਦੀ ਹੁਣ ਨਵੀਂ ਰਖਾਈ ਆ, ਬਿੱਲ ਨਾਲ ਦੇਵਾਂਗੇ।
ਸੋਲਾਂ। ਹਾਂਜੀ, ਅੱਛਾ,
ਸਤਾਰਾਂ ਹਜ਼ਾਰ ਛੇ ਸੌ ਚੌਦਾਂ ਜਿੰਨਾ ਚੱਲਿਆ, ਓਰੀਜਨਲ ਚੱਲਿਆ, ਗਰੰਟੀ ਨਾਲ ਕਮਾਂਗੇ,
ਓਰੀਜਨਲ ਚੱਲਿਆ, ਠੀਕ ਹੈ।
ਠੀਕ ਹੈ ਨਾ।
ਲੈ ਵੀ ਬਾਈ, ਹੂੰ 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 ਤੇ ਬਾਈ ਵਧੀਆ ਪਿਆ ਤੁਹਾਡੇ ਸਾਹਮਣੇ।
ਸਾਰਾ ਲੈਮੀਨੇਸ਼ਨ ਆ।
ਤੇ ਜੇ ਕਿਸੇ ਨੇ ਬੁਲਟ ਦਾ ਸ਼ੌਂਕ ਪੂਰਾ ਕਰਨਾ ਥੋੜੇ ਜਿਹੇ ਪੈਸਿਆਂ 'ਚ, ਨਵਾਂ ਕਿੰਨੇ ਦਾ? ਦੋ ਲੱਖ ਪਾਰ ਹੈ, ਦੋ ਪਚਵੰਜਾ ਦਾ।
ਨਹੀਂ, ਦੋ ਪਚਵੰਜਾ ਦਾ ਜੀ। ਹਾਂ, ਹੁਣ ਦੇ ਦਾਂਗੇ ਲੱਖ ਰੁਪਏ ਦਾ,
ਤੇ ਹੁਣ ਕਿੰਨੇ ਦਾ ਇਹ? ਲੱਖ ਰੁਪਈਏ ਦਾ ਪੂਰਾ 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 ਇੱਕ ਲੱਖ ਰੁਪਈਏ ਦਾ ਤੁਹਾਨੂੰ ਇਹ ਮਿਲ ਜਾਣਾ ਬਾਈ।
ਬੀਮਾ ਬੂਮਾ ਸਭ ਕੁਝ ਓਕੇ ਆ ਜੀ।
ਬੀਮਾ ਬੂਮਾ ਸਭ ਓਕੇ ਆ, ਜੇ ਕਿਸੇ ਨੇ ਲੈਣਾ।
ਸਰਵਿਸ ਵੀ ਨਵੀਂ ਸੋਲਾਂ ਹਜ਼ਾਰ ਕੁਛ ਤੇ ਕਰਾਈ ਹੋਈ ਹੈ ਜੀ, ਇੱਕ ਹਜ਼ਾਰ ਚੱਲਿਆ, ਕੁਛ ਵੀ ਨਹੀਂ ਕਰਾਉਣਾ ਜੀ।
ਠੀਕ, ਮਤਲਬ ਕੁਝ ਨਹੀਂ ਕਰਾਉਣਾ, ਬਸ ਆਪਦਾ ਚਲਾਉਣਾ ਬਾਈ ਤੁਹਾਨੂੰ, ਹਨਾ। ਤੇ ਇਹ ਲਿਜਾ ਸਕਦੇ ਹੋ ਤੁਸੀਂ ਲਹਿਰੇ ਗਾਗੇ ਤੇ ਲਵੇ ਪਿੰਡਾ ਬਾਈ ਦਾ ਲਦਾਲ, ਘਰੇ ਆ ਕੇ ਤੁਹਾਡੀ ਡੀਲ ਹੋਣੀ ਹੈ। ਕੋਈ ਇਹ ਨਹੀਂ ਬਾਈ ਤੁਹਾਨੂੰ ਆਲਾ ਕਿਤੇ ਬਾਹਰ ਦਿਖਾਵਾਂ ਗੱਡੀ। ਆਓ ਗੱਡੀਆਂ ਲਓ, ਰੇਟ ਤੁਹਾਨੂੰ ਦੇ ਤੇ, ਰੇਟ ਬਹੁਤ ਸਸਤੇ ਨੇ ਬਾਈ।
ਕੰਡੀਸ਼ਨ ਤੁਸੀਂ ਆਪ ਹੀ ਆ ਕੇ ਚੈੱਕ ਕਰ ਲਓ ਕੰਡੀਸ਼ਨ ਦੀ। ਵੈਸੇ ਤੁਹਾਨੂੰ ਜਦੋਂ ਬਾਈ ਪਿਛਲਾ ਸਾਰਾ ਸਟਾਕ ਜਦੋਂ ਖਾਲੀ ਹੋ ਸਕਦਾ ਹੈ ਹਨਾ, ਤਾਂ ਇਹ ਵੀ ਮਤਲਬ ਤੁਸੀਂ ਬਾਈ ਦਿਨ ਚਾਰ ਦੇ ਵਿੱਚ ਸਾਰਾ ਲੈ ਜਾਓਗੇ ਨਾ।
ਸਟਾਕ ਖਾਲੀ ਹੋ ਗਿਆ। ਹਾਂਜੀ ਹਾਂਜੀ।
ਬਾਕੀ ਆਉਂਦੀਆਂ ਰਹਿਣਗੀਆਂ ਕਾਰਾਂ, ਜਾਂਦੀਆਂ ਰਹਿਣਗੀਆਂ। ਤੇ ਕਮੈਂਟ ਕਰਿਆ ਕਰੋ ਕਿਵੇਂ ਲੱਗਦੀਆਂ ਨੇ ਵੀਡੀਓ।